ਵਾਰੀ ਵਾਰੀ ਅੰਦਰ ਘਲਾਇਆ ਜਾਊਗਾ। ਜਿਹੜੇ ਅੰਦਰ ਬੰਦੇ ਗਏ ਆ, ਉਹਨਾਂ ਦੇ ਬਾਹਰ ਆਉਣ ਤੇ ਬਾਕੀ ਜਿਹੜੇ ਹੈਗੇ ਆ, ਉਹਨਾਂ ਨੂੰ, ਕੈਂਡੀਡੇਟਾਂ ਨੂੰ ਅੰਦਰ ਭੇਜਿਆ ਜਾਊਗਾ। ਤੇ ਆਪਣੀਆਂ ਆਪਣੀਆਂ ਲਾਈਨਾਂ 'ਚ ਖੜੇ ਰਹੋ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓਗ੍ਰਾਫੀ ਹੋ ਰਹੀ ਹੈ ਤੁਹਾਡੀ। ਕਿਸੇ ਨੇ ਵੀ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬੰਦੇ ਉਹ ਬਾਹਰ ਆਉਂਦੇ ਆ, ਤੁਹਾਡੇ ਅਗਲੇ 50 ਚੱਲ ਜਾਣਗੇ ਜੀ। ਚਾਰਾਂ ਖਿੜਕੀਆਂ ਦੇ ਬੰਦੇ ਅਸੀਂ ਅੰਦਰ ਭੇਜੀ ਜਾ ਰਹੇ ਆ। ਪਲੀਜ਼ ਸਾਰੇ ਜਿਹੜੇ ਆ ਆਪਣੀਆਂ ਲਾਈਨਾਂ ਬਣਾ ਕੇ ਰੱਖੋ ਤੇ ਥੋੜਾ ਜਿਹਾ ਸਬਰ ਰੱਖੋ ਪਲੀਜ਼। ਤੇ ਆਪੋ ਆਪਣੀਆਂ ਫਾਈਲਾਂ ਜਿਹੜੀਆਂ ਉਹ ਕਾਈਂਡਲੀ ਸਾਂਭ ਕੇ ਰੱਖਣੀਆਂ ਜੀ। ਕਿਸੇ ਦੀ ਇਹ ਕੰਪਲੇਂਟ ਨਹੀਂ ਹੋਣੀ ਚਾਹੀਦੀ, ਮੇਰੀ ਫਾਈਲ ਡੇਪੀ ਆ, ਮੇਰੀ ਫਾਈਲ ਗਵਾਚ ਗਈ ਆ। ਉਹਦੇ ਰਿਸਪੌਂਸੀਬਲ ਤੁਸੀਂ ਖੁਦ ਹੋਵੋਗੇ।
ਨਾਮਜ਼ਦਗੀ ਸਰ ਪਾਪੇ ਦਾਖਲ ਹੋਣੇ ਹੈ, ਕਿਸ ਤਰ੍ਹਾਂ ਸਰ ਪ੍ਰਬੰਧ ਕੀਤੇ ਗਏ?
ਬਿਲਕੁਲ, ਜਿਹੜੇ ਅੱਜ ਆਖਰੀ ਦਿਨ ਹੈਗਾ ਨੋਮੀਨੇਸ਼ਨ ਦਾ, ਤੇ ਉਹਦੇ ਲਈ ਜਿਹੜਾ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਸਾਡੇ ਜਿਹੜੇ ਅੱਠ ਨੋਮੀਨੇਸ਼ਨ ਸੈਂਟਰ ਹੈ, ਉਹਦੇ ਵਿੱਚ ਜਿਹੜੀ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਲਈ ਲਗਾਈ ਗਈ ਹੈ। ਜਿਹੜੇ ਵੀ ਇੱਥੇ ਆਪਣੇ ਕਾਗਜ਼ ਦਾਖਲ ਕਰਾਉਣ ਆ ਰਹੇ ਆ, ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਆਪਣੀ ਇੱਕ ਲਾਈਨ ਬਣਾ ਕੇ ਇੱਕ ਲੜੀਵਾਰ ਆਈ ਜਾਣ ਤੇ ਉਹਨਾਂ ਦਾ ਜਿਹੜਾ ਇੱਕ ਤਰਤੀਬ ਦੇ ਨਾਲ ਉਹਨਾਂ ਦੀ ਐਂਟਰੀ ਕਰਾ ਕੇ ਜਿਹੜਾ ਕਾਗਜ਼ ਜਿਹੜੇ ਇਸ ਵੇਲੇ ਦਾਖਲ ਕਰਾਏ ਜਾ ਰਹੇ ਹਨ। ਸਾਡੇ ਵੱਲੋਂ ਲਗਾਤਾਰ ਹੀ ਜਿਹੜੀ ਸਿਚੁਏਸ਼ਨ ਤੇ ਜਿਹੜੀ ਬੜੀ ਬਰੀਕੀ ਨਾਲ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੇ ਅਸੀਂ ਲੋਕਾਂ ਤੋਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਨਾਮਜ਼ਦਗੀ ਦਾ ਅੱਜ ਦਿਨ ਹੈਗਾ ਹੈ, ਇੱਕ ਸੁਖਮ ਤਰੀਕੇ ਨਾਲ, ਇੱਕ ਅਮਨ ਸ਼ਾਂਤੀ ਬਣਾਏ ਰੱਖੇ ਤਰੀਕੇ ਦੇ ਨਾਲ ਜਿਹੜਾ ਅੱਜ ਦਾ ਦਿਨ ਮੁਕੰਮਲ ਕਰਨ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸਰ ਪ੍ਰਕਿਰਿਆ ਚੱਲੇਗੀ?
ਇਹ 11 ਵਜੇ ਸ਼ੁਰੂ ਹੋਈ ਸੀ, 3 ਵਜੇ ਤੱਕ ਜਿਹੜਾ ਹੈਗਾ, 3 ਵਜੇ ਤੱਕ ਜੋ ਵੀ ਲਾਈਨ 'ਚ ਖੜਾ ਹੋਏਗਾ, ਉਹਨਾਂ ਦੀ ਨਾਮਜ਼ਦਗੀਆਂ ਲਈ ਜਾਣਗੀਆਂ।
ਵਾਰੀ ਵਾਰੀ ਅੰਦਰ ਘਲਾਇਆ ਜਾਊਗਾ। ਜਿਹੜੇ ਅੰਦਰ ਬੰਦੇ ਗਏ ਆ, ਉਹਨਾਂ ਦੇ ਬਾਹਰ ਆਉਣ ਤੇ ਬਾਕੀ ਜਿਹੜੇ ਹੈਗੇ ਆ, ਉਹਨਾਂ ਨੂੰ, ਕੈਂਡੀਡੇਟਾਂ ਨੂੰ ਅੰਦਰ ਭੇਜਿਆ ਜਾਊਗਾ। ਤੇ ਆਪਣੀਆਂ ਆਪਣੀਆਂ ਲਾਈਨਾਂ 'ਚ ਖੜੇ ਰਹੋ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓਗ੍ਰਾਫੀ ਹੋ ਰਹੀ ਹੈ ਤੁਹਾਡੀ। ਕਿਸੇ ਨੇ ਵੀ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬੰਦੇ ਉਹ ਬਾਹਰ ਆਉਂਦੇ ਆ, ਤੁਹਾਡੇ ਅਗਲੇ 50 ਚੱਲ ਜਾਣਗੇ ਜੀ। ਚਾਰਾਂ ਖਿੜਕੀਆਂ ਦੇ ਬੰਦੇ ਅਸੀਂ ਅੰਦਰ ਭੇਜੀ ਜਾ ਰਹੇ ਆ। ਪਲੀਜ਼ ਸਾਰੇ ਜਿਹੜੇ ਆ ਆਪਣੀਆਂ ਲਾਈਨਾਂ ਬਣਾ ਕੇ ਰੱਖੋ ਤੇ ਥੋੜਾ ਜਿਹਾ ਸਬਰ ਰੱਖੋ ਪਲੀਜ਼। ਤੇ ਆਪੋ ਆਪਣੀਆਂ ਫਾਈਲਾਂ ਜਿਹੜੀਆਂ ਉਹ ਕਾਈਂਡਲੀ ਸਾਂਭ ਕੇ ਰੱਖਣੀਆਂ ਜੀ। ਕਿਸੇ ਦੀ ਇਹ ਕੰਪਲੇਂਟ ਨਹੀਂ ਹੋਣੀ ਚਾਹੀਦੀ, ਮੇਰੀ ਫਾਈਲ ਡੇਪੀ ਆ, ਮੇਰੀ ਫਾਈਲ ਗਵਾਚ ਗਈ ਆ। ਉਹਦੇ ਰਿਸਪੌਂਸੀਬਲ ਤੁਸੀਂ ਖੁਦ ਹੋਵੋਗੇ।
ਨਾਮਜ਼ਦਗੀ ਸਰ ਪਾਪੇ ਦਾਖਲ ਹੋਣੇ ਹੈ, ਕਿਸ ਤਰ੍ਹਾਂ ਸਰ ਪ੍ਰਬੰਧ ਕੀਤੇ ਗਏ?
ਬਿਲਕੁਲ, ਜਿਹੜੇ ਅੱਜ ਆਖਰੀ ਦਿਨ ਹੈਗਾ ਨੋਮੀਨੇਸ਼ਨ ਦਾ, ਤੇ ਉਹਦੇ ਲਈ ਜਿਹੜਾ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਸਾਡੇ ਜਿਹੜੇ ਅੱਠ ਨੋਮੀਨੇਸ਼ਨ ਸੈਂਟਰ ਹੈ, ਉਹਦੇ ਵਿੱਚ ਜਿਹੜੀ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਲਈ ਲਗਾਈ ਗਈ ਹੈ। ਜਿਹੜੇ ਵੀ ਇੱਥੇ ਆਪਣੇ ਕਾਗਜ਼ ਦਾਖਲ ਕਰਾਉਣ ਆ ਰਹੇ ਆ, ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਆਪਣੀ ਇੱਕ ਲਾਈਨ ਬਣਾ ਕੇ ਇੱਕ ਲੜੀਵਾਰ ਆਈ ਜਾਣ ਤੇ ਉਹਨਾਂ ਦਾ ਜਿਹੜਾ ਇੱਕ ਤਰਤੀਬ ਦੇ ਨਾਲ ਉਹਨਾਂ ਦੀ ਐਂਟਰੀ ਕਰਾ ਕੇ ਜਿਹੜਾ ਕਾਗਜ਼ ਜਿਹੜੇ ਇਸ ਵੇਲੇ ਦਾਖਲ ਕਰਾਏ ਜਾ ਰਹੇ ਹਨ। ਸਾਡੇ ਵੱਲੋਂ ਲਗਾਤਾਰ ਹੀ ਜਿਹੜੀ ਸਿਚੁਏਸ਼ਨ ਤੇ ਜਿਹੜੀ ਬੜੀ ਬਰੀਕੀ ਨਾਲ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੇ ਅਸੀਂ ਲੋਕਾਂ ਤੋਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਇੱਕ ਨਾਮਜ਼ਦਗੀ ਦਾ ਅੱਜ ਦਿਨ ਹੈਗਾ ਹੈ, ਇੱਕ ਸੁਖਮ ਤਰੀਕੇ ਨਾਲ, ਇੱਕ ਅਮਨ ਸ਼ਾਂਤੀ ਬਣਾਏ ਰੱਖੇ ਤਰੀਕੇ ਦੇ ਨਾਲ ਜਿਹੜਾ ਅੱਜ ਦਾ ਦਿਨ ਮੁਕੰਮਲ ਕਰਨ।
ਸਰ, ਕਿੰਨੇ ਵਜੇ ਤੱਕ, ਕਿੰਨੇ ਵਜੇ ਤੱਕ ਸਰ ਪ੍ਰਕਿਰਿਆ ਚੱਲੇਗੀ?
ਇਹ 11 ਵਜੇ ਸ਼ੁਰੂ ਹੋਈ ਸੀ, 3 ਵਜੇ ਤੱਕ ਜਿਹੜਾ ਹੈਗਾ, 3 ਵਜੇ ਤੱਕ ਜੋ ਵੀ ਲਾਈਨ 'ਚ ਖੜਾ ਹੋਏਗਾ ਉਹਨਾਂ ਦੀ ਨਾਮਜ਼ਦਗੀਆਂ ਲਈ ਜਾਣੀ ਹੈ।